ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ Surleen ਦੇ ਜੋ ਡੈਡੀ ਨੇ, ਉਹਨਾਂ ਦੀ ਡੈਥ ਹੋ ਚੁੱਕੀ ਆ। Surleen ਨੇ ਇਸ ਦੀ ਪੋਸਟ ਪਾ ਕੇ ਸਾਰਿਆਂ ਨੂੰ ਦੱਸਿਆ ਸੀਗਾ। ਉਸ ਤੋਂ ਬਾਅਦ Freshy Canadian ਤੇ Italy ਵਾਲੇ ਨੇ ਉਸੇ ਦਿਨਾਂ ਦੇ ਵਿੱਚ Surleen ਦੇ ਉੱਤੇ ਬਹੁਤ ਸਾਰੀਆਂ ਰੋਸਟ ਵੀਡੀਓ ਬਣਾਈਆਂ। ਉਹਨਾਂ ਦਾ ਪੋਡਕਾਸਟ ਵੀ ਆਇਆ ਸੀਗਾ ਤੇ ਦੋਨਾਂ ਦੀਆਂ ਰੋਸਟ ਵੀਡੀਓ ਵੀ ਆਈਆਂ ਸੀ, ਜਿਨ੍ਹਾਂ ਦੇ ਵਿੱਚ ਤੁਸੀਂ ਸਕਰੀਨਸ਼ਾਟ ਦੇਖ ਸਕਦੇ ਹੋ ਉਹਨਾਂ ਦੇ ਥੰਬਨੇਲਾਂ ਦੇ। ਇੱਕ ਵੀਡੀਓ ਵੀ ਪਾਈ ਸੀ ਕਿ ਜੋ ਮੇਰਾ ਮਾੜਾ ਚਾਹੁੰਦੇ ਨੇ, ਰੱਬ ਬਹੁਤ ਛੇਤੀ ਸੁਣ ਲੈਂਦਾ ਗਾ, ਕਿਉਂਕਿ Freshy Hood ਵਾਲਿਆਂ ਦਾ ਜੋ ਚੈਨਲ ਸੀਗਾ ਇੰਸਟਾਗ੍ਰਾਮ, ਉਹ ਉੱਡ ਚੁੱਕਿਆ ਸੀਗਾ। ਬਾਕੀ ਉਹਨਾਂ ਨੇ ਆਪਣੇ ਪੋਡਕਾਸਟ ਦੇ ਵਿੱਚ ਵੀ ਇਹ ਸਭ ਕੁਝ ਦੱਸਿਆ ਸੀਗਾ ਕਿ ਰੱਬ ਇਹਨਾਂ ਦੀ ਬਹੁਤ ਜਲਦੀ ਸੁਣਦਾ, ਪਰ ਜਦੋਂ ਇਹ ਚੰਗਾ ਕੰਮ ਕਰਦੇ ਨੇ ਉਦੋਂ ਇਹਨਾਂ ਦੀ ਨਹੀਂ ਸੁਣਦਾ, ਪਰ ਮਾੜੇ ਕੰਮਾਂ ਦੇ ਵਿੱਚ ਇਹਨਾਂ ਦੀ ਛੇਤੀ ਸੁਣ ਲੈਂਦਾ ਗਾ। Surleen ਬਾਰੇ ਇਹ ਕਿਹਾ ਸੀਗਾ। ਉੱਥੇ ਹੀ ਹੁਣ Surleen ਨੇ ਇੱਕ ਪੋਸਟ ਪਾਈ ਆ, ਜਿਸ ਦੇ ਵਿੱਚ Surleen ਨੇ ਕਿਹਾ ਕਿ ਜਦੋਂ ਮੇਰੇ ਪਿਤਾ ਦੀ ਡੈਥ ਹੋਈ ਸੀਗੀ, ਇਹਨਾਂ ਨੇ ਮੇਰੇ ਪਿਤਾ ਦੀ ਡੈਥ ਦਾ ਵੀ ਮਜ਼ਾਕ ਬਣਾ ਦਿੱਤਾ। ਉਹਨਾਂ ਦਿਨਾਂ ਦੇ ਵਿੱਚ ਮੇਰੇ ਤੇ ਬਹੁਤ ਸਾਰੀਆਂ ਰੋਸਟ ਵੀਡੀਓ ਕਰੀਆਂ, ਕਿਉਂਕਿ ਮੇਰੇ ਪਿਤਾ ਦੀ ਡੈਥ ਹੋਈ ਸੀ। ਮੈਂ ਇਹ ਪੋਸਟ ਪਾਉਣਾ ਨਹੀਂ ਸੀ ਚਾਹੁੰਦੀ, ਪਰ ਇਹ ਲੋਕ ਬਹੁਤ ਜ਼ਿਆਦਾ ਗੰਦੇ ਨੇ, ਇਹ ਸਿਰਫ ਵਿਊਆਂ ਦੇ ਖਾਤਰ ਇਹ ਸਭ ਕੁਝ ਕਰਦੇ ਨੇ, ਪਰ ਪਰਮਾਤਮਾ ਸਭ ਕੁਝ ਦੇਖਦਾ ਗਾ। Surleen ਨੇ ਇਮੋਸ਼ਨਲ ਹੋ ਕੇ ਇਹ ਸਭ ਆਪਣੇ ਦਿਲ ਦਾ ਦੁੱਖ ਸਾਰਿਆਂ ਨਾਲ ਸ਼ੇਅਰ ਕੀਤਾ ਤੇ ਉਸ ਪੋਸਟ ਨੂੰ ਉਸ ਤੋਂ ਬਾਅਦ ਡਿਲੀਟ ਵੀ ਕਰ ਦਿੱਤਾ। ਪਤਾ ਨਹੀਂ ਕੀ ਕਾਰਨ ਸੀਗਾ ਕਿ ਉਸ ਨੇ ਇਹ ਪੋਸਟ ਨੂੰ ਡਿਲੀਟ ਕਰ ਦਿੱਤਾ। ਬਾਕੀ ਤੁਸੀਂ ਵੀ ਇਹ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ Surleen ਜੋ ਦੁਖੀ ਸੀ, ਉਹਨੂੰ ਹੋਰ ਦੁਖੀ ਕਰਨ ਦਾ ਹੱਕ ਬਣਦਾ ਸੀ ਜਾਂ ਨਹੀਂ, ਜਾਂ ਕਿਸੇ ਦੇ ਪਿਤਾ ਦੇ ਮਰਨ ਤੋਂ ਬਾਅਦ ਇਹ ਸਭ ਪੋਡਕਾਸਟ ਜਾਂ ਰੀਲਾਂ ਨੇਗੀਆਂ ਜਾਂ ਜੋ ਵੀ ਰੋਸਟ ਵੀਡੀਓ ਨੇ, ਉਹਨਾਂ ਨੂੰ ਰੋਕਣਾ ਚਾਹੀਦਾ ਹੈ ਜਾਂ ਨਹੀਂ। ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਆਪਣੀ ਰਾਏ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਅਪਡੇਟ ਦੇ ਨਾਲ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।